ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਖੇਤ ਆ ਗਿਆ ਆਪਣਾ ਕਣਕ ਦੀ ਜਿਹੜੀ ਨਵੀਂ ਕਿਸਮ ਆਈ ਹੈਗੀ ਹੈ H D ਚੌਂਤੀ ਜ਼ੀਰੋ ਛੇ, ਤੇ I A R I Delhi University ਦੁਆਰਾ ਵੈਰਾਈਟੀ ਇਹ ਰਿਲੀਜ਼ ਕੀਤੀ ਗਈ ਹੈ ਇਸ ਵਾਰ, ਤੇ ਐਮ ਓ you sign ਕਰਕੇ ਹੀ ਇਹਦਾ ਬੀਜ ਮਿਲਿਆ ਸੀ, ਆਪਾਂ ਵੀ ਐਮ ਓ you sign ਕੀਤਾ ਸੀ ਇਹਦਾ। ਤੇ ਦੇਖ ਸਕਦੇ ਹਾਂ ਕਿ ਫਸਲ ਜਿਹੜੀ ਹੈਗੀ ਬਹੁਤ ਹੀ ਸ਼ਾਨਦਾਰ ਦਿਖਾਈ ਦੇ ਰਹੀ ਹੈ, ਤੇ ਖਾਸ ਕਰਕੇ ਜਿਹੜੀ ਇਹਦੀਆਂ ਮੱਖੀਆਂ ਦੀ ਗਿਣਤੀ ਹੈਗੀ ਹੈ, ਘੁੰਡਰਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤਾਂ ਇਹ ਘੱਟੋ ਘੱਟ ਛੱਬੀ ਛੱਬੀ, ਸਤਾਈ ਸਤਾਈ, ਅਠਾਈ ਅਠਾਈ ਤੱਕ ਇਹਦੀਆਂ ਘੁੰਡਰਾਂ ਜਿਹੜੀਆਂ ਹੈਗੀਆਂ ਨੇ ਆਪਣੇ ਖੇਤ ਦੇ ਵਿੱਚ ਹੈਗੀਆਂ ਨੇ ਇਹਦੀਆਂ। ਤੇ ਵੈਸੇ ਵੀ ਇਹ ਕੋਈ ਬੈੱਡਾਂ 'ਤੇ ਨਹੀਂ ਇਹਦੀ ਬਿਜਾਈ ਹੋਈ ਹੋਈ, ਵੈਸੇ ਆਪਾਂ ਜਿਵੇਂ ਰਵਾਇਤੀ ਤਰੀਕੇ ਨਾਲ ਬੀਜਦੇ ਹਾਂ ਇਹਨੂੰ, ਉਹੀ ਤਰੀਕੇ ਦੇ ਨਾਲ ਬੀਜ ਕੇ ਵੀ ਇੰਨਾ ਜਿਹੜਾ ਲੰਮਾ ਸਿੱਟਾ ਹੈਗਾ ਇਹਦਾ। ਤੇ ਬਾਕੀ ਦੇਖੋ ਪਤਾ ਚੱਲੂਗਾ ਜਦੋਂ ਆਪਾਂ ਨੇ ਫਸਲ ਕੱਟ ਲਈ ਕਿ ਕਿੰਨਾ ਕੁ ਝਾੜ ਦਿੰਦੀ ਹੈ, ਕਿੰਨਾ ਕੁ ਨਹੀਂ। ਤੇ ਹਾਈਟ ਜਿਹੜੀ ਇਹਦੀ ਹੈਗੀ ਹੈ ਤਕਰੀਬਨ ਸੌ ਸੈਂਟੀਮੀਟਰ ਦੇ ਕਰੀਬ, ਆਪਾਂ ਕਹਿ ਸਕਦੇ ਹਾਂ ਕਿ ਸੌ ਸੈਂਟੀਮੀਟਰ ਦੇ ਕਰੀਬ ਇਹਦੀ ਹਾਈਟ ਹੈਗੀ ਹੈ। ਤੇ ਟੋਟਲ ਟਾਈਮ ਦੇਖੋ ਕਿੰਨਾ ਲਊਗੀ, ਉਹ ਆਪਾਂ ਪੱਕਣ ਤੋਂ ਬਾਅਦ ਦੁਬਾਰੇ ਵੀਡੀਓ ਬਣਾਵਾਂਗੇ ਫਿਰ, ਤੇ ਫਾਈਨਲ ਰਿਪੋਰਟ ਦੇ ਵਿੱਚ ਦੱਸਾਂਗੇ ਕਿ ਕਿੰਨਾ ਕੁ ਇਹਦਾ ਝਾੜ ਰਿਹਾ। ਤਿੰਨ ਵੈਰਾਈਟੀਆਂ ਆਈਆਂ ਹੈਗੀਆਂ ਇਸ ਵਾਰ, H D ਚੌਂਤੀ ਜ਼ੀਰੋ ਛੇ, H D ਤੇਤੀ ਪਚਾਸੀ ਤੇ H D ਤੇਤੀ ਛਿਆਸੀ, ਤੇ ਤਿੰਨੋਂ ਹੀ ਵੈਰਾਈਟੀਆਂ ਆਪਣੇ ਕੋਲ ਬੀਜੀਆਂ ਹੋਈਆਂ ਨੇ। ਤੇ ਦੇਖਾਂਗੇ ਕਿਹੜੀ ਵੈਰਾਈਟੀ ਦੇ ਵਿੱਚ ਕਿਹੜੇ ਕਿਹੜੇ ਕਿੰਨੇ ਫੀਚਰ ਹੈਗੇ ਆ, ਕਿ ਕਿੰਨਾ ਝਾੜ ਦਿੰਦੀ ਹੈ, ਤੇ ਬਾਕੀ ਕੋਈ ਹੋਰ ਬਿਮਾਰੀਆਂ ਜਿਹੜੀਆਂ ਹੈਗੀਆਂ, ਪੀਲੀ ਕੁੰਗੀ ਵਗੈਰਾ ਕਿਸੇ 'ਤੇ ਅਟੈਕ ਕਿਵੇਂ ਕਰਦੀ ਹੈ, ਕਿਵੇਂ ਨਹੀਂ ਕਰਦੀ। ਇੱਦਾਂ ਤੇ ਹਜੇ ਤੱਕ ਤਿੰਨੋਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਨੇ ਇਹ ਬਿਮਾਰੀ ਤੋਂ ਰਹਿਤ ਨੇ ਪੂਰੀ ਤਰ੍ਹਾਂ। ਤੇ ਬਾਕੀ ਕੱਟ ਕੇ ਅਸਲ ਦੇ ਵਿੱਚ ਪਤਾ ਲੱਗੂਗਾ ਕਿ ਕਿਹੜੀ ਵੈਰਾਈਟੀ ਜ਼ਿਆਦਾ ਵਧੀਆ ਹੈ। ਸੋ ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਸਾਰਿਆਂ ਦਾ।